ਕਿ ਰਾਹੁਲ ਗਾਂਧੀ ਜਿਹੜੇ ਬੰਬਾਂ ਦੀ ਗੱਲ ਕਰਦੇ ਹੁੰਦੇ, ਕਦੇ ਐਟਮ ਬੰਬ, ਕਦੇ ਹਾਈਡਰੋਜਨ ਬੰਬ।
ਅੱਜ ਹਾਂਜੀ, ਐਚ ਫਾਈਲਸ ਅੱਜ ਕੱਢ ਲਈਆਂ, ਹਰਿਆਣਾ ਫਾਈਲਸ।
ਹਾਂਜੀ। ਹੂੰ ਤੇ ਹਰਿਆਣਾ ਫਾਈਲਸ ਦੇ ਵਿੱਚ ਤੇ ਉਹ ਕਹਿੰਦੇ ਵੀ ਪੱਚੀ ਲੱਖ ਵੋਟਰ ਕਹਿੰਦੇ ਜਾਲੀ ਸੀਗੇ ਦੋ ਕਰੋੜ ਦੇ ਵਿੱਚੋਂ, ਬਾਰਾਂ ਪਰਸੈਂਟ ਵੋਟਰਾਂ ਦੀ ਗੱਲ ਕਰ ਰਿਹਾ, ਤੇ ਇੱਕ ਕੋਈ ਬ੍ਰਾਜ਼ੀਲ ਦੀ ਕੁੜੀ ਦਾ ਜ਼ਿਕਰ ਕਰ ਰਿਹਾ, ਬਾਈ ਵਾਰੀ ਵੋਟ ਪਾ ਗਈ ਹੈ, ਤੇ ਨਾਮ ਬੜੇ ਸਵੀਟੀ, ਸਰਸਵਤੀ, ਬਿਮਲਾ, ਰਸ਼ਮੀ, ਪਤਾ ਨਹੀਂ ਸਾਰੇ ਨਾਮ ਉਸੇ ਦੇ ਰੱਖੇ ਹੋਏ ਨੇ।
ਤੇ ਮੈਨੂੰ ਤਿੰਨ ਯਾਦ ਨੇ, ਸਵੀਟੀ, ਸੀਮਾ, ਸਰਸਵਤੀ, ਤਿੰਨੇ ਸੱਸੇ।
ਆਹ ਦੋ ਹੋਰ ਮੈਂ ਬੜੇ, ਰਸ਼ਮੀ ਤੇ ਵਿਮਲਾ, ਦੋ ਇਹ ਮੈਨੂੰ ਯਾਦ ਰਹਿ ਗਏ। ਚਲੋ।
ਅੱਛਾ ਜੀ, ਲਵਲੀ ਨਿਰਮਾਨ ਨੇ ਨਾ ਇੱਕ ਵਾਰੀ ਗਾਣਾ ਗਾਇਆ ਸੀ, ਉਹਦੇ 'ਚ ਆ ਨਾਂ ਇਸਤੇਮਾਲ ਕੀਤਾ ਸੀ, ਤੇ ਮੈਂ ਸੋਚਦਾ ਕਿ ਲਵਲੀ ਭਾਜੀ ਤੁਸੀਂ ਚੰਗੇ ਦੌਰ 'ਚ ਹੀ ਹੋ ਗੁਜ਼ਰੇ ਹੋ, ਨਹੀਂ ਤਾਂ ਤੁਹਾਡੀਆਂ ਹੁਣ ਮੋਹਰਾਂ ਕੁੱਟ ਦੇਣੀਆਂ ਸੀ ਸੋਸ਼ਲ ਮੀਡੀਆ ਤੇ ਅਗਲਿਆ। ਉਹ ਮੈਨੂੰ ਕੈਸਟ ਵੀ ਯਾਦ ਹੈ, ਸ਼ਾਇਦ ਮੈਂ ਲੈ ਕੇ ਆਇਆ ਸੀਗਾ, ਪੈਰੀਟੋਨ ਕੰਪਨੀ ਦੀ ਸੀ ਸ਼ਾਇਦ, ਜੇ ਮੈਂ ਨਹੀਂ ਭੁੱਲਦਾ।
ਹੂੰ। ਜੀ।
ਤੇ ਉਹਦੇ 'ਚ ਗੀਤ ਸੀਗਾ ਜਿਹੜਾ ਤੁਸੀਂ ਇੱਕ ਨਾਮ ਲਿਆ।
ਹੂੰ। ਹੋ ਸਕਦਾ ਭਾਈ ਹੁਣ ਉਹ ਤੇ ਰੀਲਾਂ ਬਣਨੀਆਂ ਸ਼ੁਰੂ ਹੋ ਜਾਣ, ਇਹ ਵੀ ਦੌਰ ਹੈ।
ਤੇ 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 ਭਾਈ ਮੈਂ ਸੋਚਦਾ ਕਿ ਜੇ ਕਿਤੇ ਲਵਲੀ ਨਿਰਮਾਣ ਅੱਜ ਦੇ ਸਮੇਂ 'ਚ ਹੁੰਦਾ ਤੇ ਬੀਬੀਆਂ ਨੇ, ਖਾਸ ਤੌਰ ਤੇ ਉਹ ਨਾਂ ਵਾਲੀਆਂ ਬੀਬੀਆਂ ਨੇ ਮਾਰ ਮਾਰ ਬੌਕਰਾਂ ਲਵਲੀ ਭਾਜੀ ਨੂੰ ਨਾ ਸੈੱਟ ਕਰ ਦੇਣਾ ਸੀਗਾ, ਜਿਵੇਂ ਗੁਲਾਬ ਸਿੱਧੂ ਨਾਲ ਹੋਈ ਆ।
ਨਾਮ ਆਪਾਂ ਵੀ ਲੈ ਰਹੇ ਹਾਂ ਵੈਸੇ।
ਤਾਂ ਖੈਰ ਇਹ ਬੜੀ ਅਜੀਬ ਗੱਲ ਹੈ ਜੀ।
ਹੂੰ।
ਅੱਛਾ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਜਵਾਬ ਆਇਆ ਇਹਦੇ ਤੇ, ਮੇਰੇ ਖਿਆਲ ਦੇ ਨਾਲ ਉਹ ਜਵਾਬ ਤੋਂ ਸ਼ੁਰੂਆਤ ਕਰਨੀ ਬਿਹਤਰ ਹੋਏਗੀ।
ਜੀ। ਵੈਸੇ ਜਵਾਬ ਆਉਂਦਾ ਨਹੀਂ ਹੁੰਦਾ, ਫਿਰ ਜਵਾਬ ਆਇਆ ਤੇ ਉੱਥੇ ਹੀ ਸ਼ੁਰੂ ਕਰੀਏ।
ਹਾਂ, ਜਦੋਂ ਦਾ ਹਸੀਨਾ ਤੇ ਸ਼ਬਾਬ ਆ ਗਿਆ, ਉਦੋਂ ਤੋਂ ਹੀ ਕੋਰਾ ਜਵਾਬ ਆ ਗਿਆ।
ਹੂੰ।
ਕਈ ਵਾਰ ਜਵਾਬ ਇਸ ਤਰ੍ਹਾਂ ਵੀ ਆਉਂਦੇ ਆ।
ਜਵਾਬ ਆ
ਤਾਂ ਗੱਲ ਇਹ ਆ ਕਿ ਬਈ ਅਸਲ ਦੇ ਵਿੱਚ ਜੇ ਹੁਣ ਆਪਾਂ ਦੇਖੀਏ ਤਾਂ ਬੜੀ ਇੱਕ ਸਾਦੀ ਗੱਲ ਆ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਉਸੇ ਤਰੀਕੇ ਦਾ ਹੀ ਜਵਾਬ ਦੇਣਾ ਚਾਹੀਦਾ ਜਿਸ ਤਰੀਕੇ ਦਾ, ਜਿਸ ਪੱਧਰ ਦਾ ਸਵਾਲ ਖੜਾ ਹੋ ਗਿਆ ਤੁਹਾਡੀ ਕਾਰਜ ਪ੍ਰਣਾਲੀ ਤੇ।
ਸਵਾਲ ਹੈ। ਜੀ।
ਹੁਣ ਐਡੀ ਵੱਡੀ ਗੇਮ ਕਿ ਪੱਚੀ ਲੱਖ ਵੋਟਰ ਉਹ ਦਾਅਵਾ ਕਰ ਰਹੇ ਨੇ, ਫੋਟੋਆਂ ਤੁਹਾਡੇ ਸਾਹਮਣੇ ਆ। ਉਹ ਕੀ ਕਹਿ ਰਹੇ ਨੇ ਕਿ ਦੇਖੋ ਜੀ, ਇਹ ਦੱਸੋ ਕਿ ਬਾਈ ਹੁਣ ਜਿਹੜਾ ਕੋਈ ਬੰਦਾ ਮਰ ਗਿਆ ਜਾਂ ਮਾਈਗ੍ਰੈਂਟ ਹੈ, ਕਿ ਅਸੀਂ ਉਹਦਾ ਨਾਂ ਨਾ ਕੱਟੀਏ? ਯਾਰ ਇਹ ਤੇ ਇਹ ਪ੍ਰਕਿਰਿਆ ਤੇ ਉਦੋਂ ਤੋਂ ਹੀ ਆ ਜਦੋਂ ਤੋਂ ਵੋਟਾਂ ਪੈਣੀਆਂ ਸਟਾਰਟ ਹੋਈਆਂ ਇੰਡੀਆ 'ਚ।
ਹੂੰ, ਬਿਲ ਬਿਲਕੁਲ ਬਣਦੇ ਵੀ ਆ ਤੇ ਜਾਂ ਟੁੱਟਦੇ ਵੀ ਆ।
ਵੋਟਰ ਸੂਚੀਆਂ ਦੀ ਸੁਧਾਈ ਕੀ ਹੁੰਦੀ ਹੈ, ਵੋਟਰ ਸੂਚੀਆਂ ਦੀ ਅਪਡੇਸ਼ਨ ਕੀ ਹੁੰਦੀ ਹੈ?
ਹੂੰ।
ਆਈਓ ਤਾਂ ਹੁੰਦੀ ਹੈ ਨਾ ਕਿ ਕਿਹੜਾ ਕੋਈ ਮ੍ਰਿਤਕ ਹੈ, ਕਿਹੜਾ ਕੋਈ ਬੰਦਾ ਮਾਈਗ੍ਰੈਂਟ ਕਰ ਗਿਆ ਇੱਕ ਜਗ੍ਹਾ ਤੋਂ।
ਆਹੀ ਹੁੰਦੀ ਜੀ।
ਆਪਣੇ ਬੀਐਲਓ ਸਾਹਿਬ ਆਉਂਦੇ ਨੇ, ਉਹ ਇਹੀ ਕੰਮ ਕਰਦੇ, ਉਹਨਾਂ ਦੀ ਡਿਊਟੀ ਆਈਓ ਹੈ ਨਾ।
ਜੀ ਜੀ।
ਤਾਂ ਤੁਸੀਂ ਮਤਲਬ ਕਿ ਇੱਕ ਬੜਾ ਘਸਿਆ ਪਿੱਟਿਆ ਤੇ ਬੜਾ ਮੇਰੇ ਖਿਆਲ ਦੇ ਨਾਲ ਹੌਲੇ ਤਰਕ ਵਾਲਾ ਜਵਾਬ ਦੇ ਰਹੇ ਹੋ।
ਹੂੰ, ਇਨਵੈਲਿਡ ਜਸੋ ਜਿਹੜਾ ਜਵਾਬ ਹੈ।
ਹਾਂਜੀ, ਕਿ ਤੁਸੀਂ ਕਹਿ ਰਹੇ ਹੋ ਕਿ ਅਸੀਂ ਕੱਟੀਏ ਨਾ ਬਾਈ, ਇਦਾਂ ਉਦਾਂ, ਤਾਂ ਮਤਲਬ ਇਹ ਚੀਜ਼ਾਂ ਤੇ ਇਹਨਾਂ ਦਾ ਜਿਹੜਾ ਇਸ ਤਰ੍ਹਾਂ ਦਾ ਕਹਿਣਾ ਹੈ, ਇਸ ਤਰ੍ਹਾਂ ਦਾ ਕਥਨ ਹੈ, ਉਹ ਬਹੁਤ ਮੈਂ ਸਮਝਦਾ ਕਿ ਜੋ Election Commission ਆਫ India ਇੱਕ ਖੁਦ ਮੁਖਤਿਆਰ ਬਾਡੀ, ਉਹਦੇ ਲਿਹਾਜ਼ ਨਾਲ ਕੋਈ ਵਜ਼ਨਦਾਰ ਚੀਜ਼ਾਂ ਨਹੀਂ ਹੈਗੀਆਂ।
ਹੂੰ। ਜੀ।
ਜੇ ਆਪਾਂ ਉਹਨਾਂ ਦੇ ਜਵਾਬ ਤੋਂ ਸ਼ੁਰੂਆਤ ਕਰੀਏ, ਹੁਣ ਜਿਹੜੀ ਗੱਲ ਇਹ ਕਰ ਰਹੇ ਨੇ ਕਿ ਦੇਖੋ, ਸਵਾਲ ਇਹ ਹੈ ਕਿ ਕੋਈ ਇੱਕ ਬੀਬੀ ਤੇਈ ਵਾਰ ਵੋਟ ਕਿਵੇਂ ਪਾ ਗਈ?
ਹੂੰ।
ਤੁਹਾਨੂੰ ਕਿਸੇ ਨੇ ਨਹੀਂ ਰੋਕਿਆ ਸਾਹਿਬ ਕਿ ਬਈ ਤੁਸੀਂ ਮ੍ਰਿਤਕਾਂ ਦੀਆਂ ਵੋਟਾਂ ਨਾ ਕੱਟੋ, ਜਿਹੜੇ ਬੰਦੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸ਼ਿਫਟ ਹੋ ਗਏ, ਮਾਈਗ੍ਰੈਂਟ ਕਰ ਗਏ, ਮਾਈਗ੍ਰੈਂਟ ਹੋ ਗਏ, ਉਹਨਾਂ ਦੇ ਵੋਟ ਨਾ ਕੱਟੋ, ਜੇ ਕੋਈ ਡਬਲ ਵੋਟ ਹੈ ਉਹਨੂੰ ਨਾ ਕੱਟ, ਤੁਹਾਨੂੰ ਕੋਈ ਨਹੀਂ ਰੋਕ ਰਿਹਾ।
ਹਾਂਜੀ। ਹੂੰ। ਜੀ।
ਪਰੰਤੂ ਇਸ ਸਵਾਲ ਦਾ ਜਵਾਬ ਆਉਣਾ ਚਾਹੀਦਾ ਹੈ ਕਿ ਇੱਕ ਫੋਟੋ ਵਾਲੀ ਬੀਬੀ ਤੇਈ ਵਾਰ ਵੱਖ-ਵੱਖ ਨਾਵਾਂ ਤੇ ਵੋਟ ਕਿਵੇਂ ਕਰ ਗਈ?
ਹੂੰ।
ਦੂਜੀ ਚੀਜ਼ ਕਿ ਬ੍ਰਾਜ਼ੀਲ ਦੀ ਮਾਡਲ ਦੀ ਫੋਟੋ ਲੱਗੀ ਆ, ਉਹਦੇ ਨਾਮ ਤੇ ਅਨੇਕਾਂ ਵੋਟਾਂ, ਇਹ ਕੌਤਕ ਕਿਹਨੇ ਕੀਤਾ ਜੀ?
ਹੂੰ।
ਫਿਰ ਤੁਹਾਡੇ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਚੋਰ ਮੋਰੀ ਤਾਂ ਹੈ ਨਾ, ਇਹ ਗੱਲ ਤੇ ਮੰਨਣੀ ਪਊ।
ਹੂੰ। ਜੀ।
ਜਾਂ ਤਾਂ ਹੁਣ ਇਸ ਚੀਜ਼ ਨੂੰ ਤੁਸੀਂ ਫੈਕਚੁਅਲੀ ਰੱਦ ਕਰ ਦਿਓ ਕਿ ਆਹ ਦੇਖੋ ਜੀ, ਇਹ ਜਿਹੜੀਆਂ ਆਹ ਵੋਟਾਂ ਨੇ, ਆਹ ਨੰਬਰ, ਤੇ ਉਹਨਾਂ ਦੇ ਉੱਤੇ ਆਹ ਤਸਵੀਰ ਹੈ ਹੀ ਨਹੀਂ, ਤੁਸੀਂ ਉਹ ਸੂਚੀ ਜਾਰੀ ਕਰ ਦਿਓ।
ਹੂੰ।
ਮਤਲਬ ਕਿ ਬੜੀ ਕਮਾਲ ਦੀ ਗੱਲ ਹੈ ਨਾ ਕਿ ਉਹ ਪੱਚੀ ਲੱਖ ਵੋਟ ਚੋਰੀ ਦਾ ਰੌਲਾ ਪਾ ਰਹੇ ਆ, ਉਹ ਕਹਿ ਰਹੇ ਕਿ ਅਸੀਂ ਵੋਟਾਂ ਨਾ ਕੱਟੀਏ। ਕਮਾਲ ਦੀ ਗੱਲ।
ਬਾਕੀ ਦੋ ਕਰੋੜ ਚੋਂ ਕੁਝ ਸੈਂਕੜੇ, ਕੁਝ ਹਜ਼ਾਰ ਵੀ ਮੰਨੀਆਂ ਜਾ ਸਕਦੀਆਂ ਵੀ ਗਲਤੀ ਨਾਲ ਹੋ ਗਿਆ, ਪਰ ਪੱਚੀ ਲੱਖ ਬਹੁਤ ਹੁੰਦੀ ਵੋਟ।
ਪੱਚੀ ਲੱਖ ਵੋਟ ਦਾ ਦਾਅਵਾ ਹੈ। ਦੇਖੋ, ਅਸੀਂ ਰਾਹੁਲ ਗਾਂਧੀ ਦੇ ਕਿਸੇ ਦਾਅਵੇ ਦੀ ਪੁਸ਼ਟੀ ਕਰਨ ਦੀ ਪੋਜੀਸ਼ਨ 'ਚ ਨਹੀਂ ਹੈ।
ਹੂੰ। ਹਾਂਜੀ, ਪਰ ਆਪਾਂ ਚਲੋ ਉਹਨਾਂ ਦੀ ਗੱਲ ਤੇ ਹੀ ਉਸੇ ਤੇ ਕਰ ਰਹੇ ਹਾਂ ਆਪਾਂ।
ਹਾਂਜੀ, ਜੋ ਗੱਲਾਂ ਆਈਆਂ ਨੇ, ਪਰ ਆਹ ਚੀਜ਼ਾਂ ਤੇ ਔਨ ਰਿਕਾਰਡ ਆ ਗਈਆਂ ਨਾ ਕਿ ਭਾਈ ਕੋਈ ਤੇਈ ਵਾਰ ਵੋਟ ਕਰ ਰਹੀ ਹੈ ਬੀਬੀ, ਕੋਈ ਕਿਸੇ ਦੀ ਤਸਵੀਰ ਸ਼ਾਇਦ ਦੋ ਸੌ ਬਾਹਠ ਥਾਵਾਂ ਤੇ ਲੱਗੀ ਹੋਈ ਹੈ।
ਹੂੰ। ਜੀ।
ਇਹ ਕੀ ਚੱਲਦਾ ਪਿਆ, ਮੈਨੂੰ ਤੇ ਸਮਝ ਨਹੀਂ ਆਉਂਦੀ। ਮੈਨੂੰ ਤੇ ਕਦੇ ਕਦੇ ਇਉਂ ਲੱਗਦਾ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਸਾਨੂੰ ਥੋੜਾ ਜਿਹਾ ਹੁਣ ਦੇਖਣ ਦੀ ਜ਼ਰੂਰਤ ਆ ਕਿ ਸੁਪਰੀਮ ਕੋਰਟ 'ਚ ਜਦੋਂ ਐਸ ਆਈ ਆਰ ਤੋਂ ਲੈ ਕੇ VOTING ਮਸ਼ੀਨਾਂ ਤੱਕ ਦਾ, ਵੀ ਵੀ ਪੈਟ ਮਸ਼ੀਨਾਂ ਤੱਕ ਦਾ ਮਾਮਲਾ ਪਹੁੰਚ ਗਿਆ, ਹੁਣ ਵੋਟ ਚੋਰੀ ਤੱਕ ਦਾ ਮਾਮਲਾ ਜਿਹੜਾ ਉਹ ਇੱਥੋਂ ਤੱਕ ਪਹੁੰਚ ਗਿਆ ਕਿ ਸਬੂਤਾਂ ਦੇ ਨਾਲ ਕਦੇ ਕਹਿ ਦਿੰਦੇ ਮੈਂ ਹਾਈਡਰੋਜਨ ਬੰਬ ਲਿਆ ਨਾ, ਕਦੇ ਉਹ ਕਹਿੰਦੇ ਕਿ ਪਰਮਾਣੂ ਹੈ, ਪਤਾ ਨਹੀਂ ਕਿਆ ਕਿਆ ਹੈ।
ਹੂੰ। ਹੂੰ। ਹੂੰ।
ਤਾਂ ਗੱਲ ਇਹ ਆ ਕਿ ਬਈ ਹੁਣ ਕੋਈ ਨਾ ਕੋਈ ਤੇ ਤੁਹਾਨੂੰ ਨਿਤਾਰਾ ਕਰਨ ਦੀ ਜ਼ਰੂਰਤ ਹੈ ਨਾ।
ਜੀ।
ਸੁਪਰੀਮ ਕੋਰਟ ਦੇ ਕੋਲ ਜਦੋਂ ਸੁਣਵਾਈਆਂ ਇਦਾਂ ਦੀਆਂ ਪੁੱਜਦੀਆਂ ਨੇ ਤਾਂ ਮੇਰੇ ਖਿਆਲ ਦੇ ਨਾਲ ਆਪਣੀ ਨਿਗਰਾਨੀ 'ਚ ਸਾਰੀਆਂ ਚੀਜ਼ਾਂ ਜਾਂਚ ਪੜਤਾਲ ਦੇ ਛਾਨਣੇ 'ਚੋਂ ਲੰਘਾਉਣ ਦੀ ਲੋੜ ਹੈ ਸੁਖਮ ਸਾਹਿਬ, ਕਿਉਂਕਿ ਇੱਕ ਵੋਟ ਆ।
ਜੀ।
ਅੱਛਾ, ਇਹ ਵੋਟ ਕਿਵੇਂ ਮਹੱਤਵਪੂਰਨ ਹੋ ਜਾਂਦਾ ਹੈ? ਦੇਖੋ, ਵੋਟ ਕੱਲਾ ਇਹ ਨਹੀਂ ਹੈ ਕਿ ਵੀ ਭੁਜੀਆ ਪੈਕਟ ਉਹ ਲੈ ਲਿਆ ਤੇ ਅਧੀਆ ਮਿਲ ਗਿਆ, ਸ਼ਾਮ ਨੂੰ ਵੋਟਾਂ ਚੱਲਦੀਆਂ ਤੇ ਤੁਸੀਂ ਵੋਟ ਪਾ ਲਈ ਜਾਂ ਵਿਕਾਊ ਵੋਟ ਖਰੀਦ ਕੇ ਨੇਤਾ ਬਣ ਕੇ। ਨਹੀਂ, ਉਹ ਸਮਾਜ ਦਾ ਇੱਕ ਹਿੱਸਾ ਹੋ ਸਕਦਾ ਛੋਟਾ ਮੋਟਾ, ਉਹ ਇਦਾਂ ਦਾ ਹੀ ਕੰਮ ਕਰਦਾ ਹੈ।
ਹੂੰ। ਜੀ।
ਪਰ ਲੋਕਤੰਤਰ 'ਚ ਇੱਕ ਲੋਕਾਂ ਦੇ ਕੋਲ ਤਾਕਤ ਕੀ ਹੈ ਸਾਹਿਬ? ਸਿਰਫ ਵੋਟ ਹੈ।
ਵੋਟ ਵੋਟ ਬਿਲਕੁਲ।
ਕਿ ਉਹ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ। ਅਮਿਤ ਸ਼ਾਹ ਦੇ ਆਪਾਂ ਹੁਣ ਮੱਥੇ 'ਚ ਕੋਈ ਵੇਲਣਾ ਮਾਰ ਸਕਦੇ? ਨਹੀਂ ਸਾਹਿਬ।
ਹੂੰ।
ਠੀਕ ਹੈ ਜੀ, ਆਪਾਂ ਨਰਿੰਦਰ ਮੋਦੀ ਜਾਂ ਕਿਸੇ ਵੀ ਨੇਤਾ ਦਾ ਕੋਈ ਸਰੀਰਕ ਨੁਕਸਾਨ ਨਹੀਂ ਕਰ ਸਕਦੇ, ਆਰਥਿਕ ਨੁਕਸਾਨ ਨਹੀਂ ਕਰ ਸਕਦੇ, ਅਸੀਂ ਉਹਨਾਂ ਨਾਲ ਕੋਈ ਲੜਾਈ ਨਹੀਂ ਲੜ ਸਕਦੇ।
ਨਹੀਂ ਕਰ ਸਕਦੇ,
ਸਾਡੇ ਕੋਲ ਕੀ ਹੈ ਕਿ ਅਸੀਂ ਆਪਣਾ ਜੋ ਗੁੱਸਾ ਹੈ, ਜੋ ਨਾਰਾਜ਼ਗੀ ਹੈ ਜਾਂ ਨਾਪਸੰਦਗੀ ਹੈ, ਉਹ ਵੋਟ ਰਾਹੀਂ ਕੱਢਦੇ ਹਾਂ।
ਹੂੰ। ਬਿਲਕੁਲ।
ਜਦ ਲੋਕਤੰਤਰ ਦੇ ਵਿੱਚ ਵੋਟ ਤੁਹਾਡੀ ਜਿਹੜੀ ਸ਼ਕਤੀ ਹੈ, ਮਤਲਬ ਕਿ ਜਿਹਦੇ ਨਾਲ ਤੁਸੀਂ ਆਪਣਾ ਗੁੱਸਾ ਵੀ ਕੱਢਣਾ ਹੈ, ਆਪਣਾ ਹੱਕ ਵੀ ਵਰਤਣਾ ਹੈ, ਜੇ ਉਹਦੇ ਵਿੱਚ ਇੱਕ ਬੰਦੇ ਦੀ ਪਾਈ ਵੋਟ ਉਹ ਸ਼ੱਕੀ ਹੋ ਗਈ ਤਾਂ ਲੋਕਤੰਤਰ ਹੀ ਸ਼ੱਕੀ ਹੋ ਗਿਆ ਸਾਹਿਬ।
ਹੂੰ। ਜੀ। ਬਿਲਕੁਲ, ਤੁਹਾਡਾ ਗੁੱਸਾ ਕਨਵਰਟ ਅਗਲੇ ਨੇ ਆਪਦੇ ਹਿਸਾਬ ਨਾਲ ਕਰ ਲਿਆ, ਇਹ ਹੋ ਗਿਆ।
ਬਿਲਕੁਲ ਜੀ, ਬਿਲਕੁਲ, ਇਹ ਇਹ ਚੀਜ਼ ਤੇ ਵੇਖਣੀ ਪੈਣੀ ਆ।
ਜੀ ਜੀ ਖੈਰ, ਬਹੁਤ ਬਹੁਤ ਸ਼ੁਕਰੀਆ ਦੋਸਤ ਜੀ ਬੀ ਜੀ। ਬਿਲਕੁਲ ਤੁਹਾਡੀ ਗੱਲ ਸਹੀ ਹੈ, ਸੱਤਾ ਦੇ ਵਿੱਚ ਕੁਝ ਵੀ ਹੋ ਸਕਦਾ ਹੁੰਦਾ। ਤੇ ਸੱਤ ਲੋਕ ਤਾਂ ਕਈ ਵਾਰ ਸੁਣੇ ਸੀ, ਤੇਈ ਪਹਿਲੀ ਵਾਰ ਸੁਣੇ ਨੇ। ਹੈਪੀ ਸੰਧੂ ਜੀ ਕਹਿੰਦੇ ਆ ਤੁਸੀਂ ਦੇਖੋ, ਸੁਣ ਲਓ ਹੁਣ।
ਹਾਂ, ਬ੍ਰਾਜ਼ੀਲ ਜਿਹੜੀ ਬ੍ਰਾਜ਼ੀਲ ਦੀ ਉਹ ਕੁੜੀ ਆ ਮਾਡਲ, ਉਹਦੇ ਤਾਈਂ ਪਤਾ ਨਹੀਂ ਖਬਰੇ ਪਹੁੰਚੀ ਹੈ ਕਿ ਨਹੀਂ ਪਹੁੰਚੀ।
ਹੂੰ।
ਜਦੋਂ ਉੱਠੂਗੀ ਤਾਂ ਉਹ ਤਾਂ ਆਪ ਹੱਸੂਗੀ, ਯਾਰ ਕਮਾਲ ਦੀ ਗੱਲ ਆ ਵੀ ਡੁੱਬੜਿਓ ਮੈਂ ਹੀ ਲੱਭੀ ਸਾਂ ਤੁਹਾਨੂੰ, ਅੱਜ ਪੂਰੀ ਦੁਨੀਆ ਦੇ ਵਿੱਚ ਮੈਨੂੰ ਤੁਸੀਂ ਰੁਸਵਾ ਕਰ ਦਿੱਤਾ ਜੇ, ਬਦਨਾਮ ਕਰ ਦਿੱਤਾ ਜੇ ਕਿ ਭਾਈ ਇਹ ਤਾਂ ਕਦੇ ਸਵੀਟੀ ਬਣ ਜਾਂਦੀ ਆ, ਕਦੇ ਸਰਸਵਤੀ ਬਣ ਜਾਂਦੀ ਆ, ਕਦੇ ਸੀਮਾ ਬਣ ਜਾਂਦੀ ਆ, ਇਹ ਕੀ ਚੱਲ ਰਿਹਾ?
<laughs> ਜੀ। ਹੂੰ। ਜੀ। ਹੂੰ। ਇੱਛਾ ਇੱਛਾਧਾਰੀ ਹੋ ਗਈ ਹੈ।
ਹਾਂ, ਇੱਛਾਧਾਰੀ ਹੋ ਗਈ। ਤਾਂ ਬਿਲਕੁਲ ਉਹ ਇੱਕ ਵਾਰੀ ਉਹ ਚੁਟਕਲਾ ਨਹੀਂ ਆਪਾਂ ਸੁਣਦੇ ਹੁੰਦੇ ਕਿ ਉਹ ਬਾਬਾ ਜੀ ਗਏ ਵੋਟ ਪਾਉਣ,
ਹੂੰ।
ਹਨਾ ਜੀ, ਵੋਟ ਪਾਉਣ ਗਏ ਤੇ ਉਹ ਮਤਲਬ ਕਿ ਜਦੋਂ ਵੋਟ ਪਾ ਰਹੇ ਸੀਗੇ ਤੇ ਉਹ ਕਿਹਾ ਵੀ ਤੁਹਾਡੀ ਪਤਨੀ ਦੀ, ਉਹਨੇ ਪੁੱਛਿਆ ਹਨਾ, ਉਹ ਕਹਿੰਦੇ ਵੀ ਤੇਰੀ ਪਤਨੀ ਦੀ ਤਾਂ ਵੋਟ ਪੈ ਗਈ ਹੈ।
ਹੂੰ।
ਤੇ ਉਹਨੇ ਆਖਿਆ ਜੇ ਆਈ ਸੀ ਮੈਨੂੰ ਮਿਲਾ ਦਿੰਦਾ ਤਾਂ ਮਰੀ ਨੂੰ ਪੰਜ ਸੱਤ ਸਾਲ ਹੋ ਗਏ ਆ, ਮੈਂ ਵੀ ਚੱਲ ਮਿਲ ਲੈਂਦਾ, ਵੀ ਦੋ ਗੱਲਾਂ ਕਰ ਲੈਂਦਾ ਜੇ ਆਈ ਸੀ।
ਪਹਿਲਾਂ ਹੀ ਵੋਟ ਪਾ ਕੇ ਚਲੀ ਗਈ, ਫੇਰ ਨਹੀਂ ਮਿਲ ਕੇ ਗਈ।
ਹਾਂਜੀ, ਤਾਂ ਉਹੀ ਗੱਲ ਹੈ ਜੀ।
ਚਲੋ ਜੀ, ਚਲੋ ਅੱਗੇ ਚੱਲਦੇ ਹਾਂ। ਥੋੜ੍ਹਾ ਜਿਹਾ ਆਪਾਂ ਵੋਟਾਂ ਤੋਂ ਥੋੜ੍ਹਾ ਜਿਹਾ ਅੱਗੇ ਚੱਲ ਕੇ ਗੱਲਾਂ ਬਾਤਾਂ ਕਰਦੇ ਹਾਂ, ਕਿਉਂਕਿ ਸਮਾਂ ਭੱਜਿਆ ਜਾ ਰਿਹਾ ਤੇ ਥੋੜ੍ਹਾ ਸੰਖੇਪ ਦੇ ਵਿੱਚ ਗੱਲਾਂ ਬਾਤਾਂ ਆਪਾਂ ਕਰਦੇ ਹਾਂ।
ਮਨਪ੍ਰੀਤ ਕੌਰ ਜੀ, ਮੈਂ ਹੁਣ ਨਹੀਂ ਉਹ ਨਾਮ ਲਵਾਂਗਾ, ਉਹਨਾਂ ਨੇ ਗੀਤ ਦਾ ਟਾਈਟਲ ਵੀ ਜਿਹੜਾ ਹੈ ਨਾ ਉਹ ਲਿਖ ਦਿੱਤਾ, ਕਿਉਂਕਿ ਕਿਸੇ ਭੈਣ ਦਾ ਨਾਮ ਇੱਦਾਂ ਹੋਏਗਾ ਤਾਂ ਸ਼ਾਇਦ ਉਹਨਾਂ ਨੂੰ ਬੁਰਾ ਲੱਗੇ, ਤੇ ਮੈਂ ਕਿਸੇ ਦਾ ਹਾਂਜੀ ਨਹੀਂ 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 ਮੈਂ ਫਿਰ ਉਹ ਨਾਮ ਲੈਂਦਾ ਠੀਕ ਨਹੀਂ ਲੱਗਾ ਮੈਨੂੰ, ਆਪਣੇ ਆਪ ਹੀ ਲੱਗਿਆ।
ਜੀ। ਚਲੋ ਆਪਾਂ ਤੇ ਮਿੰਟੂ ਜੀ, ਆਪਾਂ ਤਾਂ ਫੈਕਟਫੁਲੀ ਗੱਲ ਕਰਦੇ ਹਾਂ, ਕੋਈ ਇਹ ਤਾਂ ਜਿਹੜੀ Rahul Gandhi ਦੀ ਖਬਰ। ਹੂੰ।
ਜੇ ਲੈ ਮੇਰਾ ਜੀ ਮਤਲਬ ਕਿ ਮੈਨੂੰ ਅਲਾਉ ਕਰਦੀ ਮੇਰੀ ਜ਼ਮੀਰ ਤੇ ਮੈਂ ਲੈ ਵੀ ਦਿੰਦਾ।
ਜੀ ਜੀ।
ਮੈਨੂੰ ਇਹ ਕਿ ਉਹ ਨਾ ਉਹ ਨਾਮ ਕਾਮਨ ਨਾਮ ਸੀਗਾ ਹਿੰਦੂ ਕਮਿਊਨਿਟੀ ਦੇ ਵਿੱਚ ਨਾ, ਤੇ ਸਾਡੇ ਜਿਹੜੇ ਬਹੁਤ ਅਜ਼ੀਜ਼ ਕਹਿ ਲਓ, ਸਾਡੇ ਰਿਸਪੈਕਟਡ, ਅਸੀਂ ਜਿਨ੍ਹਾਂ ਨੂੰ ਬਹੁਤ ਮਿਸ ਕਰਦੇ ਹਾਂ, ਸੇਠ ਜੀਤ ਲਾਲ।
ਹਾਂ, ਤੁਸੀਂ ਅਕਸਰ ਗੱਲ ਕਰਦੇ ਹੋ।
ਅੱਛਾ, ਮੈਂ ਅਕਸਰ ਗੱਲ ਕਰਦਾ, ਬਹੁਤ ਅੱਛੇ ਇਨਸਾਨ ਸੀ ਯਾਰ। ਤੇ ਮਤਲਬ ਉਹਨਾਂ ਦੀ ਦੁਕਾਨ ਤੇ, ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਦਾ ਨਾਮ ਸੀਗਾ, ਤੇ ਅਸੀਂ ਉਹਨਾਂ ਨੂੰ ਬੜਾ, ਕਿਉਂਕਿ ਸਾਨੂੰ ਲੱਗਦਾ ਸੀ ਕਿ ਸੇਠ ਯਾਰ ਬੜਾ ਕੁਰਖਤ ਸੁਭਾਅ ਰੱਖਦਾ, ਤੇ ਜੋ ਮਾਂ ਜੀ ਹੁੰਦੀ ਸੀਗੀ ਤਾਂ ਉਹ ਬਹੁਤ ਪਿਆਰ ਕਰਦੇ ਸੀ ਬੱਚਿਆਂ ਨੂੰ।
ਜੀ। ਹੂੰ।
ਉਹਨੇ ਮਤਲਬ ਕਿ ਬੱਚਿਆਂ ਨੂੰ ਕਹਿਣਾ ਕਿ ਲਓ ਪੁੱਤ ਲੈ ਜਾਓ, ਕੋਈ ਗੱਲ ਨਹੀਂ ਹੈ। ਤਾਂ ਅਸੀਂ ਕਹਿਣਾ ਇਹ ਇਹ ਬਹੁਤ ਮਾਂ ਜੀ ਬਹੁਤ ਠੀਕ ਆ।
ਹੂੰ। ਜੀ।
ਤਾਂ ਸ਼ੁਰੂ ਚੋਂ ਜਦੋਂ ਗੀਤ ਆਇਆ ਤਾਂ ਮੈਨੂੰ ਬੁਰਾ ਲੱਗਿਆ ਉਸ ਵੇਲੇ ਵੀ, ਕਿਉਂਕਿ ਮਾਂ ਜੀ ਦਾ ਨਾਮ ਉਹ ਸੀ।
ਹੂੰ। ਅਸੀਂ ਸੁਣਿਆ ਨਹੀਂ ਸ਼ਾਇਦ, ਫਿਰ ਅਸੀਂ ਵੀ ਨਾ ਵਰਤਦੇ, ਪਰ ਅਸੀਂ ਉਹ ਗਾਣਾ ਨਹੀਂ ਸੁਣਿਆ ਹੋਇਆ ਜੀ।
ਹਾਂਜੀ, ਚਲੋ ਕੋਈ ਗੱਲ ਨਹੀਂ।